ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਜੇ ਤੁਸੀਂ ਨਵੇਂ ਹੋ ਤਾਂ subscribe ਜ਼ਰੂਰ ਕਰਿਓ ਚੈਨਲ ਨੂੰ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ, ਆਪਣੀ ਝੋਟੀ ਸੂ ਪਈ ਸੀਗੀ, ਬਾਬੇ ਦੀ ਕਿਰਪਾ ਨਾਲ ਸਹੀ ਸਲਾਮਤ ਕੱਟੀ ਉਹ ਬੈਠੀ ਆ। ਮੈਂ ਵੀਡੀਓ ਪਾਈ ਸੀਗੀ ਵੀ ਕੀ ਨਾਂ ਰੱਖੀਏ ਆਪਣਾ, ਵੀ ਬਹੁਤ ਭੋਲਾ ਚਿਹਰਾ ਇਹਦਾ ਵਿਚਾਰੀ ਦਾ। ਨਾਂ ਇੰਨੇ ਘੈਂਟ ਘੈਂਟ ਤੁਸੀਂ ਸੁਜੈਸਟ ਕੀਤੇ, ਲਗਭਗ ਪੰਜਾਹ ਸੱਠ ਕਮੈਂਟ ਆਏ ਮੈਨੂੰ ਇੰਨੇ ਨੇ ਸੋਹਣੇ ਸੋਹਣੇ ਨਾਮਾਂ ਦੇ। ਬਟ ਹੁਣ ਮੈਂ ਅਸੀਂ ਆਪ ਹੀ ਕਨਫਿਊਜ਼ ਹਾਂ ਵੀ ਕੀ ਨਾਂ ਰੱਖੀਏ ਇਹਦੇ। ਮੈਂ ਤਾਂ ਘਰਦਿਆਂ ਨੂੰ ਕਹਿਣਾ ਵੀ ਇਹਦੇ ਮੂਹਰੇ ਹਜੇ ਕੱਖ ਪੱਠਾ ਨਾ ਰੱਖੋ, ਅੱਠ ਨੌ ਦਿਨਾਂ ਦੀ ਹੈਗੀ, ਕੋਈ ਫਾਇਦਾ ਨਹੀਂ, ਗਰੋਥ ਇਹਦੀ ਖੜ੍ਹ ਜੂਗੀ, ਇਕੱਲੇ ਦੁੱਧ ਤੇ ਪਾਣੀ ਤੇ ਤੂੜੀ ਤੇ ਰੱਖੋ। ਪਰ ਘਰ ਦੇ ਮੰਨਦੇ ਨਹੀਂ, ਬਿੰਦ ਕੁ ਬਾਅਦ ਇਹਦੇ ਮੂਹਰੇ ਕੁਛ ਨਾ ਕੁਛ ਰੱਖ ਜਾਂਦੇ ਨੇ, ਇਹ ਬੈਠੀ ਮੂੰਹ ਮਾਰੀ ਜਾਂਦੀ ਰਹਿੰਦੀ ਐਵੇਂ। ਤੇ ਗੱਲ ਹੋਰ, ਸਾਰੀ ਮੈਂ ਸਾਫ਼ ਸਫਾਈ ਕਰਤੀ ਸੀਗੀ, ਮੈਟ ਮੂਟ ਧੋ ਤੇ ਖੁੱਲੀਆਂ ਛੱਡਤੀਆਂ ਸੀਗੀਆਂ। ਕਾੜਾ ਪਿਆ ਗਾ, ਕਾੜਾ ਨਹੀਂ ਪੀਤਾ, ਲੇਟੀ ਪਈ ਆ, ਲੇਟੀ ਨਹੀਂ ਖਾਧੀ, ਕਿਉਂਕਿ ਆਪਣੀ ਵੱਡੀ ਮੱਝ ਦੇ ਵੀ ਦਿਨ ਥੋੜ੍ਹੇ ਰਹਿ ਗਏ ਬਸ, ਮੈਨੂੰ ਲਗਭਗ ਪੂਰੇ ਵਰਗੇ ਨੇ, ਇਹਨੇ ਵੀ ਸੂਣਾ ਗਾ ਹੁਣ, ਤਾਂ ਕਰਕੇ ਲੇਟੀ ਲੂਟੀ ਫੀਡ ਫੂਡ ਇਹਨਾਂ ਦੋਨਾਂ ਦੀ ਚੱਲੀ ਜਾਂਦੀ ਹੈਗੀ। ਇਹ ਥੋੜ੍ਹਾ ਜਿਹਾ ਘੱਟ ਖਾਂਦੀ ਹੈਗੀ, ਇਹ ਹਜੇ ਖਾ ਲੈਂਦੀ ਹੈ, ਇਹਨੇ ਅੱਜ ਬਸ ਕਾੜਾ ਨਹੀਂ ਪੀਤਾ ਹੈਗਾ। ਬਾਕੀ ਦੇਖਦੇ ਆਂਗੇ, ਆਪੀ ਰਾਤ ਨੂੰ ਪੀ ਲੈਣੀ ਹੈ, ਰਾਤ ਨੂੰ ਮੂਹਰੇ ਰੱਖ ਦਾਂਗੇ। ਤੇ ਗੱਲ ਕਰਦੇ ਆਂਗੇ ਜਿਹੜਾ ਤਣਾਅਪੂਰਨ ਮਾਹੌਲ ਬਣਿਆ ਹੋਇਆ ਸਾਰੇ ਪਾਸੇ ਭਾਰਤ ਤੇ ਪਾਕਿਸਤਾਨ ਦੀ ਜੰਗ ਬਾਰੇ। ਉਹੀ ਗੱਲ ਵੀ ਰਾਹ ਕਿੱਧਰ ਨੂੰ ਜਾਣਾ ਕਿਸੇ ਨੇ, ਅਗਲਾ ਵਰਤ ਆਪਣਾ ਲੈਂਦਾ ਹੈਗਾ, ਹੈਂ। ਲੜਾਈ ਕਿਸੇ ਨੇ ਕਿਸੇ ਨੇ ਹੋਰ ਨਾਲ ਕਰਨੀ ਹੈਗੀ, ਨੁਕਸਾਨ ਪੰਜਾਬ ਦਾ ਹੋ ਕੇ ਰਹੂਗਾ, ਕਿਉਂਕਿ ਗੋਲੀ ਗਾਟਾ ਇੱਧਰ ਚੱਲਣਾ ਗਾ ਤੇ ਲੋਕਾਂ ਇਹਨਾਂ ਨੇ ਮੀਡੀਏ ਨੇ ਜਾਂ ਹੋਰ ਜਿਹੜੇ ਹੈਗੇ ਨੇ ਅਦਾਰੇ, ਉੱਚ ਅਦਾਰੇ, ਉਹਨਾਂ ਨੇ ਬਸ ਇੰਨਾ ਕੁ ਛੋਟੀ ਫੋਰਮੈਲਿਟੀ ਕਰ ਦੇਣੀ ਆ, ਘੱਟੋ ਘੱਟ ਹਜ਼ਾਰ ਦੋ ਹਜ਼ਾਰ ਬੰਦਾ ਮਾਰ ਕੇ ਵੀ ਹਾਂ ਵੀ ਪੰਜਾਬੀ ਬੜੇ ਬਹਾਦਰ ਨੇ, ਜੰਗ ਦੇ ਵਿੱਚ ਆਏ, ਜੰਗ 'ਚ ਬੜੀ ਸਪੋਰਟ ਕੀਤੀ ਸਾਡੀ, ਇੰਨੀਆਂ ਸ਼ਹੀਦਾਂ ਦਿੱਤੀਆਂ, ਸ਼ਹੀਦੀਆਂ ਦਿੱਤੀਆਂ, ਤੇ ਫੁਰ ਹੋ ਜਾਣਗੇ। ਨੁਕਸਾਨ ਪੰਜਾਬ ਦਾ ਕਰਕੇ, ਰਾਹ ਪੰਜਾਬ ਦਾ ਵਰਤ ਕੇ, ਸਾਰਾ ਕੁਛ ਪੰਜਾਬ ਦੀਆਂ ਫਸਲਾਂ ਫੁਸਲਾਂ ਉਜਾੜ ਕੇ ਇਹਨਾਂ ਨੇ ਬਾਅਦ 'ਚ ਦੋ ਕੁ ਦਿਨ ਹੀ ਇਹ ਕਹਿਣਾ ਗਾ ਵੀ ਵਾਹ ਵੀ ਵਾਹ, ਬੜੀ ਕੱਟੜ ਕੌਮ ਹੈਗੀ। ਇੰਨੇ ਕੁ 'ਚ ਆਪਣੇ ਵਾਲਿਆਂ ਨੇ ਵਾਹ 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 ਖੱਟ ਕੇ ਚਾਰ ਜਾਣਿਆਂ ਕੋਲ ਇੱਕ ਦੂਜੇ ਕੋਲ ਗੱਲਾਂ ਕਰਦੇ ਹੋਣਗੇ, ਵਾਕਈ ਵੀ ਆਪਣੇ ਵਾਲੇ ਨੇ ਸਿਰਾ ਲਾਤਾ, ਐਂ ਕਰਤਾ, ਬਾਹਲੇ ਲੱਥ ਨੇ ਆਪਣੇ ਵਾਲੇ, ਬਾਹਲੇ ਤਕੜੇ ਨੇ ਆਪਣੇ ਵਾਲੇ। ਅਗਲੇ ਨੇ ਆਪਦਾ ਕੰਮ ਕੱਢ ਕੇ ਪਰਾਂ ਜਾਣਾ ਹੈਗਾ। ਤੇ ਨੁਕਸਾਨ ਇਹਦੇ ਵਿੱਚ ਬਈ ਪੰਜਾਬ ਦਾ ਹੀ ਆ ਦੋਨੇ ਪਾਸੇ, ਉੱਧਰੋਂ ਵੀ ਪੰਜਾਬ ਦਾ ਨੁਕਸਾਨ, ਇੱਧਰੋਂ ਵੀ ਪੰਜਾਬ ਦਾ ਨੁਕਸਾਨ ਹੈਗਾ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ, ਮੈਂ ਇੰਟਰਨੈਟ 'ਤੇ ਪੰਜਾਬੀ ਕਮਿਊਨਿਟੀ ਨੇ, ਸਿੱਖ ਕਮਿਊਨਿਟੀ ਨੇ ਇੱਕ ਬਹੁਤ ਤਕੜਾ ਮੁਹਿੰਮ ਵੀ ਚਲਾਈ ਹੋਈ ਹੈ ਵੀ no war in Punjab, no war in our land. ਸੋ ਇਹ ਚੀਜ਼ਾਂ ਨੂੰ ਕਿਤੇ ਨਾ ਕਿਤੇ ਸੋਸ਼ਲ ਮੀਡੀਆ 'ਤੇ ਜਿਹੜੀ ਵੇਵ ਆਉਂਦੀ ਹੁੰਦੀ ਹੈ, ਇਹਨੂੰ ਸਪੋਰਟ ਕਰਿਆ ਕਰੋ। ਇਹਦੇ ਨਾਲ ਬਹੁਤਾ ਫਰਕ ਨਹੀਂ ਪੈਂਦਾ ਹੁੰਦਾ, ਪਰ ਲੋਕਾਂ ਨੂੰ ਜਾਗਰੂਕਤਾ ਜ਼ਰੂਰ ਆਉਂਦੀ ਹੁੰਦੀ ਹੈਗੀ, ਹੈ ਨਾ। ਇੱਕ ਇੱਕ ਦੋ ਦੋ ਸਟੋਰੀਆਂ ਜ਼ਰੂਰ ਪਾਇਆ ਕਰੋ ਇਹਨਾਂ ਇਹੋ ਜਿਹੇ ਕੰਮਾਂ ਦੀਆਂ, ਕਿਉਂਕਿ ਆਪਾਂ ਨੂੰ ਸ਼ਰੇਆਮ ਹੀ ਪਤਾ ਨੁਕਸਾਨ ਉਹਦੇ ਵਿੱਚ ਆਪਣਾ ਹੋਣਾ। ਇਹਨਾਂ ਨੇ ਥੋੜ੍ਹੀ ਜਿਹੀ ਆਪਣੀ ਬਸ ਆਪਣੇ ਲੋਕ ਜਿਵੇਂ ਉਹਦੇ ਕਹਣਾ ਵਡਿਆਈ ਦੇ ਭੁੱਖੇ ਨੇਗੇ, ਹੁਣ ਮਾੜੀ ਜਿਹੀ ਵਡਿਆਈ ਕੋਈ ਕਰਦੇ ਮੰਤਰੀ ਆ ਕੇ ਆਪਣੇ ਵਾਲੇ ਦੀ ਵਿਛ ਜਾਂਦੇ ਨੇ, ਉਹਦੀ ਪਾਣੀ ਦਾ ਜੱਗ ਭਰ ਲੈਂਦੇ ਨੇ ਤੇ ਨਾਲ ਤੌਲੀਆ ਲੈ ਲੈਂਦੇ ਨੇ ਨਵਾਂ ਪੇਟੀ ਚੋਂ ਕੱਢ ਕੇ, ਤੇ ਉਹਦੀ ਪਾਣੀ ਛਿੱਟੇ ਮਾਰਨ ਲੱਗ ਜਾਂਦੇ ਨੇਗੇ। ਤੇ ਨੁਕਸਾਨ ਇਹਦੇ ਵਿੱਚ ਬਈ ਪੰਜਾਬ ਦਾ ਹੀ ਆ ਹਰ ਪਾਸਿਓਂ, ਹਰੇਕ ਪਾਸਿਓਂ।
ਤੇ ਕੋਸ਼ਿਸ਼ ਕਰੋ ਵੀ ਇਹ ਚੀਜ਼ ਟਲੇ ਪਹਿਲਾਂ, ਹਨਾ। ਗਲ 'ਚ ਫਾਹਾ ਜਿਹੜਾ ਰੱਸਾ ਲਈ ਫਿਰਦੇ ਨੇਗੇ ਸਾਰੇ ਪਾਸਿਓਂ ਪੰਜਾਬ ਦੇ ਪਾਉਣ 'ਚ, ਇਹ ਰੱਸੇ 'ਚੋਂ ਨਿਕਲੀਏ ਪਹਿਲਾਂ ਆਪਾਂ, ਫੇਰ ਕਿਸੇ ਨਾ ਕਿਸੇ ਪਾਸੇ। ਕਿਉਂਕਿ ਜੇ ਥੋੜ੍ਹੀ ਮੋਟੀ ਵੀ ਜੰਗ ਲੱਗ ਪਈ, ਹਫ਼ਤੇ ਦਸ ਦਿਨਾਂ ਦੀ ਵੀ ਜੰਗ ਲੱਗ ਲੱਗ ਪਈ, ਮੈਨੂੰ ਇਹ ਲੱਗਦਾ ਪੰਜਾਬ ਘੱਟੋ ਘੱਟ ਬਾਹਲਾ ਨਹੀਂ ਤਾਂ ਪੰਜ ਸੱਤ ਸਾਲ ਹੋਰ ਪਿੱਛੇ ਵਗ ਜਾਊ। ਕਿਉਂਕਿ ਪੰਜਾਬ ਦਾ ਨੁਕਸਾਨ ਆ, ਪੰਜਾਬ ਨੂੰ ਸਪੋਰਟ ਕੋਈ ਵੀ ਸਟੇਟ ਨਹੀਂ ਕਰਦੀ, ਕੋਈ ਸਰਕਾਰ ਨਹੀਂ ਕਰਦੀ। ਇੱਥੋਂ ਤੱਕ ਕਿ ਪੰਜਾਬ ਦੀ ਸਰਕਾਰ ਪੰਜਾਬ ਦੀ ਨਹੀਂ ਹੈਗੀ। ਪੰਜਾਬ ਦੀ ਸਰਕਾਰ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ ਵੀ ਤੁਸੀਂ ਨੇ ਘੱਟੋ ਘੱਟ ਦੋ ਸੌ ਕਿੱਲਾ ਫਸਲਾਂ ਮਾਰਤੀਆਂ, ਬੇਸ਼ੱਕ ਹੁਣ ਵਾਹਣ ਵਿਹਲੇ ਨੇ, ਪਰ ਫਿਰ ਵੀ ਦੇਖੋ ਤੁਸੀਂ ਉੱਧਰ ਬਾਰਡਰ ਏਰੀਏ ਦੇ ਵਿੱਚ ਵਾਹਣਾਂ ਦੀ ਕਿਵੇਂ ਮਿੱਧ ਮਧਈਆ ਹੋਈ ਆ ਟੈਂਕਾਂ ਨਾਲ, ਟਰੱਕਾਂ ਨਾਲ, ਹੈ ਨਾ। ਬਾਕੀ ਉਹਨਾਂ ਦੇ ਜਵਾਕਾਂ ਦੀ ਦੇਖੋ ਬਾਰਡਰ ਲਾਈਨ 'ਤੇ ਕਿੰਨੀ ਜ਼ਿਆਦਾ ਔਖੀ ਉਹ ਸਿਕਿਉਰਿਟੀ, ਹੈ ਨਾ, ਫੈਮਲੀਆਂ ਕਿਵੇਂ ਕੰਮ ਕਰਦੀਆਂ ਨੇਗੀਆਂ। ਪੰਜਾਬ ਸਰਕਾਰ ਵੀ ਬਈ ਉਹੀ ਗੱਲ ਆ, ਇਹ ਵੀ ਵਡਿਆਈ ਦੇ ਭੁੱਖੇ ਨੇ, ਉਹਦੀ ਗਾਣਾ ਮਾੜਾ ਜਿਹਾ ਇਹਨਾਂ ਨੂੰ ਉਹੀ ਗੱਲ ਕੀ ਕਹੀਏ ਹੁਣ, ਹੈ ਨਾ, ਕੋਈ ਗੱਲ ਕਹਿ ਵੀ ਨਹੀਂ ਸਕਦੇ, ਮੂੰਹ 'ਚੋਂ ਉਲਟ ਸੁਲਟ ਕੋਈ ਸ਼ਬਦ ਨਿਕਲ ਜਾਂਦਾ ਹੁੰਦਾ ਅਤੇ ਬਾਅਦ 'ਚ ਫਿਰ ਮੈਨੂੰ ਵੀ ਪਛਤਾਉਣਾ ਪਊ, ਐਵੇਂ ਗਾਲ ਕੱਢਤੀ ਜਾਂ ਐਵੇਂ ਕੁਛ ਉੱਚਾ ਨੀਵਾਂ ਬੋਲਤਾ। ਅਤੇ ਆਪਾਂ ਆਪਦੇ ਤੱਕ ਸੀਮਿਤ ਰਹੀਏ ਅਤੇ ਥੋੜ੍ਹਾ ਮੋਟਾ ਇਹਨਾਂ ਚੀਜ਼ਾਂ 'ਤੇ ਗੌਰ ਜ਼ਰੂਰ ਕਰਿਆ ਕਰੀਏ ਸਾਰੇ ਭਰਾ। ਬਾਕੀ ਕੰਮ ਕਾਰ ਆਪਦੇ ਖਿੱਚ ਕੇ ਰੱਖੋ, ਕੋਈ ਚੱਕਰ ਨਹੀਂ। ਜਿਹੜਾ ਕੋਈ ਕੰਮ ਅੜਿਆ ਖੜ੍ਹਾ, ਮੈਨੂੰ ਬਹੁਤ ਸਾਰੇ ਭਰਾ ਕਹਿੰਦੇ ਨੇ ਬਈ ਯਾਰ ਸਾਡਾ ਆਹ ਕੰਮ ਅੜਿਆ ਖੜ੍ਹਾ, ਮਿਹਨਤ ਬਹੁਤ ਕਰ ਰਹੇ ਹਾਂ, ਸਬਰ ਬਹੁਤ ਕਰੀ ਬੈਠੇ ਆਂਗੇ, ਕਦੋਂ ਬਣੂਗਾ, ਉਡੀਕ ਬਹੁਤ ਹੈ। ਵਾਕਈ ਬਈ ਉਡੀਕ ਰੱਖਣੀ ਸਾਰਿਆਂ ਨਾਲੋਂ ਜ਼ਰੂਰੀ ਹੁੰਦੀ ਹੈ, ਲੱਗੇ ਰਹਿਣਾ, ਕੰਟੀਨਿਊਟੀ, ਕੰਸਿਸਟੈਂਟੀ, ਇਹ ਸਾਰਿਆਂ ਨਾਲੋਂ ਜ਼ਰੂਰੀ ਆ। ਜੇ ਤੁਹਾਡੇ ਦੇ ਵਿੱਚ ਸਬਰ ਅਤੇ ਕੰਟੀਨਿਊਟੀ ਨਹੀਂ ਹੈਗੀ, ਤੁਸੀਂ ਇਹਦਾ ਮਤਲਬ ਜੰਗ ਕਿਤੇ, ਇਹਦੇ ਮਤਲਬ ਜੰਗ ਮੇਰੇ ਮੂੰਹ ਚੋਂ ਨਿਕਲ ਜਾਂਦਾ, ਇਹਦੇ ਮਤਲਬ ਤੁਸੀਂ ਨੇ ਆਪਦਾ ਕੰਮ ਜਾਂ ਆਪਣੀ ਲਗਨ ਸ਼ੁਰੂ ਨਹੀਂ ਕੀਤੀ ਹੈਗੀ। ਕੋਈ ਨਾ, ਦਿਲ ਨਾ ਛੱਡਿਆ ਕਰੋ, ਕੰਮ ਜ਼ਰੂਰ ਬਣਨਗੇ। ਮੇਰੇ ਵੀ ਕੰਮ ਬਥੇਰੇ ਅੜੇ ਖੜ੍ਹੇ ਨੇ, ਮੈਂ ਵੀ ਪਰ ਦੱਬੀ ਫਿਰਦਾ ਕੰਮ ਕਿਤੇ ਨਾ ਕਿਤੇ। ਉਮੀਦ ਹੈ, ਉਮੀਦ ਵੀ ਹਾਂ ਆਪਾਂ ਬੈਸਟ ਦੇ ਰਹੇ ਹੈਗੇ ਆਪਦਾ, ਇੱਕ ਨਾ ਇੱਕ ਦਿਨ ਕੰਮ ਆਪਣਾ ਜ਼ਰੂਰ ਬਣੂਗਾ ਅਤੇ ਉਸੇ ਉਮੀਦ 'ਤੇ ਆਪਾਂ ਤੁਰੇ ਫਿਰਦੇ ਆਂਗੇ। ਬਟੋ ਵੱਡੀ ਦੇ ਇਹਨੂੰ ਗੋਰੀ ਨੂੰ ਇਹ ਦੋਨੇ ਮਾਰਦੀਆਂ ਨੇ, ਮਾਰਦੀਆਂ ਵੀ ਕਾਹਨੂੰ, ਬਸ ਊਂ ਘੂਰਦੀਆਂ ਜਿਹੀਆਂ ਨੇ, ਓਨੇ 'ਚ ਉਹ ਡਰ ਜਾਂਦੀ ਹੈਗੀ। ਅਤੇ ਬਾਕੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਸਾਰੇ ਭਰਾ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਆਪਣੇ ਲਗਭਗ ਪੰਜ ਛੇ ਦਿਨ ਹੋ ਗਏ ਸਬਸਕ੍ਰਾਈਬਰ ਵਧਣੇ ਬਿਲਕੁਲ ਘਟ ਗਏ, ਲਗਭਗ ਲਗਭਗ ਦਿਨ ਦੇ ਵਿੱਚ ਸੌ ਕੁ ਸਬਸਕ੍ਰਾਈਬਰ ਵੱਧਦਾ ਹੈਗਾ। ਹੁਣ ਵਿੱਚ ਦੀ ਵਧੀਆ ਪੰਜ ਪੰਜ ਛੇ ਛੇ ਸੌ ਸਬਸਕ੍ਰਾਈਬਰ ਵੀ ਆਪਣਾ ਇੱਕ ਦਿਨ ਦੇ ਵਿੱਚ ਵਧਿਆ ਵੱਧ ਰਿਹਾ ਸੀਗਾ। ਅਤੇ ਉਮੀਦ ਕਰਦੇ ਹਾਂ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰੋਗੇ, ਕਮੈਂਟ ਜ਼ਰੂਰ ਕਰੋਗੇ। ਬਾਕੀ ਬਾਈ ਜਿਹੜੀ ਸ਼ਾਰਟ ਪਾਈ ਸੀ ਮੈਂ, ਉਹਦੇ ਵਿੱਚ ਬਾਈ ਬਹੁਤ ਸਾਰੇ ਭਰਾਵਾਂ ਨੇ ਕਣਕ ਬਾਰੇ ਬਹੁਤ ਮੈਨੂੰ ਉਹ ਕਰਿਆ ਸੀਗਾ ਟਰੋਲ ਜਿਹਾ ਵੀ ਕਣਕ ਹਜੇ ਤੱਕ ਨਹੀਂ ਢੋਲਾਂ 'ਚ ਪਈ। ਢੋਲਾਂ 'ਚ ਬਈ ਪਾਲੀ ਕਣਕ, ਢੋਲ ਭਰਤੇ ਕਣਕ ਦੇ ਢੋਲ ਦੋ ਹੀ ਨੇਗੇ। ਬਾਕੀ ਬੋਰੀਆਂ ਭਰ ਕੇ ਰੱਖ ਲਈਆਂ ਸੀਗੀਆਂ ਐਵੇਂ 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 ਮੂੰਹ ਖੁੱਲ੍ਹੇ ਪਏ ਨੇਗੇ। ਬਾਕੀ ਇੰਨੀ ਕੁ ਇਹ ਬਚ ਗਈ। ਬਾਕੀ ਪੰਦਰਾਂ ਵੀਹ ਬੋਰੀਆਂ ਦਾ ਪੀਣਾ ਕਰਾ ਲਿਆ ਸੀਗਾ, ਉਹ ਉੱਧਰ ਰੱਖ ਲਈਆਂ।
ਕਣਕ ਬਾਈ ਆਪਾਂ ਨੇ ਦੋ ਕਿੱਲਿਆਂ ਦੀ ਰੱਖੀ ਸੀਗੀ ਸਹੀ। ਪਹਿਲਾਂ ਤਾਂ ਐਤਕੀ ਢੋਲ ਵੱਡਾ ਲੈ ਕੇ ਆਉਣ ਦੀ ਝਾਕ ਸੀ ਵੀ ਤਿੰਨ ਢੋਲ ਕਰਾਂਗੇ ਵੱਡੇ, ਇੱਕ ਇਹਨਾਂ ਚੋਂ ਪਰਿਆਂ ਵਾਲਾ ਰੱਖ ਲਾਂਗੇ, ਆ ਵੇਚ ਇਹ ਸਿੱਟ ਦਾ ਉਹ ਕੱਢ ਦਾਂਗੇ ਇਹਨੂੰ, ਤਿੰਨ ਵੱਡੇ ਕਰ ਲਾਂਗੇ, ਚਾਰ ਢੋਲ ਹੋ ਜਾਣਗੇ, ਇੱਕੋ ਪਾਸੇ ਐਂ ਲਾ ਕੇ ਭਰ ਦਿਆ ਕਰਾਂਗੇ ਵੀ ਬੋਰੀਆਂ ਬੋਰੀਆਂ ਦਾ ਝੰਜਟ ਨਿਬੇੜ ਦਾਂਗੇ। ਪਰ ਐਤਕੀ ਉਹੀ ਗੱਲ, ਪਹਿਲਾਂ ਘੋਲ ਕਰਦੇ ਰਹੇ, ਅੱਜ ਲਿਆਉਣੇ ਆ, ਕੱਲ੍ਹ ਲਿਆਉਣੇ ਆ, ਫਿਰ ਕਣਕ ਵੱਢੀ ਦਾ ਹੀ ਪਤਾ ਲੱਗਿਆ ਵੀ ਕਣਕ ਤਾਂ ਵੱਢੀ ਗਈ, ਹੁਣ ਪਾਉਣੀ ਹੈ। ਹੁਣ ਫਿਰ ਤੂੜੀ ਤਾੜੀ ਦਾ ਕੰਮ ਹੋ ਗਿਆ, ਤਿੰਨ ਚਾਰ ਪਾਸੇ ਕੰਮ ਉਲਝ ਗਿਆ, ਹਟਦੀ ਨਹੀਂ, ਤੇ ਫਿਰ ਢੋਲ ਐਤਕੀ ਲਿਆਂਦੇ ਨਹੀਂ ਗਏ। ਚੱਲ ਹੁਣ ਐਤਕੀ ਇੱਕ ਸਾਲ ਹੋਰ ਬੋਰੀਆਂ ਬਾਰੀਆਂ ਚ ਹੀ ਕੱਟਾਂਗੇ। ਇਹ ਬਸ ਬਈ ਦੋ ਇਹ ਥੋੜ੍ਹੇ ਟਾਈਮ ਦੀ ਆ, ਇਹ ਤਾਂ ਨਿਬੜ ਜਾਣਾ ਕੰਮ, ਬੋਰੀਆਂ ਵਾਲਾ ਢੋਲਾਂ ਵਾਲਾ ਹੀ ਰਹਿ ਜਾਣਾ। ਬਾਕੀ ਤੂੜੀ ਵਾਲਾ ਹਾਲ ਤੁਸੀਂ ਸਾਡਾ ਦੇਖ ਲਓ, ਤੂੜੀ ਦਾ ਰੇਟ ਐਤਕੀ ਤੁਹਾਡੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕੀ ਚੱਲੀ ਜਾਂਦਾ ਹੈਗਾ। ਘੱਟੋ ਘੱਟ ਆਹ ਚਾਰ ਕਿੱਲਿਆਂ ਦੀ ਤੂੜੀ ਬਾਹਰੇ ਐਂ ਪਾਈ ਹੈਗੀ ਅਸੀਂ ਨੇ। ਬਾਕੀ ਆਪਣੀ ਸੁਭਾਅ ਬਹੁਤ ਵੱਡੀ ਹੈਗੀ ਇਹ ਪਿੱਛੇ, ਇਹਦੇ ਵਿੱਚ ਪੈ ਜਾਂਦੀਆਂ ਨੇ ਤੀਹ ਬੱਤੀ ਟਰਾਲੀਆਂ, ਜੇ ਵਧੀਆ ਲੱਤੜ ਕੇ ਪਾਉਣੀ ਹੋਵੇ ਇੱਕ ਵਾਰੀ ਪਈਆਂ ਨੇ ਤੀਹ ਟਰਾਲੀਆਂ ਇਹਦੇ ਵਿੱਚ। ਮੁੜ ਕੇ ਲਤੜਨ ਵਾਲੀ ਲੇਬਰ ਉਹਦੇ ਕਾਰਨ ਵਧੀਆ ਨਹੀਂ ਮਿਲਦੀ, ਜਾਂ ਤਾਂ ਜਾਂ ਭਈ ਹੋਈ ਹਰੇਕ ਹੀ ਨਹੀਂ ਅੱਜ ਕੱਲ੍ਹ ਲਤੜਦਾ ਹੈਗਾ। ਹੁਣ ਇਹਦੇ ਵਿੱਚ ਬਾਈ, ਤੇਈ, ਚੌਵੀ, ਪੱਚੀ ਬਸ ਇੰਨੀਆਂ ਕੁ ਟਰਾਲੀਆਂ ਪੈਂਦੀਆਂ ਨੇ ਇਸ ਸਾਲ। ਬਾਕੀ ਆ ਚਾਰ ਕਿੱਲਿਆਂ ਦੀ ਬਾਹਰੇ ਲਤੜ ਬਾਹਰੇ ਇਕੱਠੀ ਕਰਕੇ ਖੜਾਈ ਹੈਗੀ। ਹੁਣ ਇਹਦੇ ਵਿੱਚੋਂ ਥੋੜ੍ਹਾ ਮੋਟਾ ਪਾਈ ਜਾਂਦੇ ਆਂਗੇ, ਪੰਡ ਦੋ ਪੰਡਾਂ ਲੱਗਦੀਆਂ ਨੇ ਡੇਲੀ। ਬਟ ਹੁਣ ਇਹ ਤੁਹਾਨੂੰ ਪਤਾ ਹੀ ਆ, ਹੁਣ ਹਨੇਰੀਆਂ ਦਾ ਮੌਸਮ ਹੈਗਾ, ਮਾੜੀ ਜਿਹੀ ਹਨੇਰੀ ਆਉਂਦੀ ਹੈ ਸਾਰੇ ਘਰ ਦੇ ਵਿੱਚ ਖਿਲਰ ਜਾਂਦੀ ਹੈਗੀ ਅੰਦਰ ਤੱਕ। ਤਾਂ ਕਰਕੇ ਕਾਇਆ ਕਰ ਕੁਛ ਸਕਦੇ ਨਹੀਂ ਹੈਗੇ ਇਹ ਤਾਂ, ਕਿਉਂਕਿ ਨਾ ਤਾਂ ਹੁਣ ਸੰਦਾਂ ਨੂੰ ਥਾਂ ਹੈਗਾ, ਸੰਦ ਸੁੰਦ ਸਾਰੇ ਟਰੈਕਟਰ ਹੀ ਖੜ੍ਹਾ ਹੈਗਾ, ਰੇੜਾ ਉੱਧਰ ਬਰਾਂਡੇ ਦੇ ਵਿੱਚ ਖੜ੍ਹਾ ਹੈਗਾ। ਅਤੇ ਬਾਕੀ ਬਈ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਜੇ ਤੁਹਾਨੂੰ ਵੀਡੀਓ ਲਾਈਕ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ ਵੀ ਕਿਹੜਾ ਏਰੀਆ ਜੀ, ਜ਼ਰੂਰ ਦੱਸਿਆ ਕਰੋ, subscribe ਜ਼ਰੂਰ ਕਰਿਆ ਕਰੋ ਚੈਨਲ ਨੂੰ। ਬਹੁਤ ਜਲਦੀ ਆਪਾਂ ਬਈ ਟੂਰ 'ਤੇ ਨਿਕਲਣਾ ਗਾ। ਮੈਂ ਸਹੀ ਗੱਲ ਦੱਸਾਂ ਤੁਹਾਨੂੰ, ਮੈਂ ਸੱਤ ਨਾ ਸੱਤ ਨਹੀਂ ਮੈਨੂੰ ਲੱਗਦਾ, ਹਾਂ ਤਿੰਨ ਦੋ ਤਿੰਨ ਤਰੀਕ ਦੀ ਮੈਂ ਬੁਕਿੰਗ ਕਰਵਾਤੀ ਸੀਗੀ ਟਰੈਕ ਦੀ, ਸਰਪਾਸ ਟਰੈਕ 'ਤੇ ਜਾ ਰਿਹਾ ਸੀਗਾ ਮੈਂ। ਬਟ ਉਦੋਂ ਆਪਣੇ ਬਾਬੇ ਦੀ ਕਿਰਪਾ ਨਾਲ ਇਹ ਝੋਟੀ ਸੂਪੀ, ਉਦੋਂ ਝੋਟੀ ਇਹੋ ਜਿਹੀ ਸੂਈ ਆਪਾਂ, ਮੈਨੂੰ ਐਂ ਸੀ ਚੱਲ ਦੋ ਕੁ ਦਿਨ ਲੇਟ ਕਰ ਲੈਂਦੇ ਹੈਗੇ ਹੈ ਨਾ, ਦੋ ਕੁ ਦਿਨ ਬਾਅਦ 'ਚ ਚੱਲਾਂਗੇ। ਉਹੀ ਗੱਲ ਫਿਰ ਹੁਣ ਇਹ ਖੜ੍ਹ ਕੇ ਨਹੀਂ ਮਿਲਦੀ, ਕੋਲੇ ਖੜ੍ਹ ਕੇ ਮੂਹਰੇ ਡਾਂਗ ਲੈ ਕੇ ਨੂੜ ਲਾ ਕੇ ਬੰਨ੍ਹਣੀ ਪੈਂਦੀ ਆ, ਟੀਕਾ ਲਾਉਣਾ ਪੈਂਦਾ ਇਹਦੇ। ਟੀਕੇ ਦੇਖ ਲਓ ਹੁਣ ਮੈਂ ਡੇਲੀ ਲਾਉਣਾ ਇਹਦੇ, ਕਿਵੇਂ ਧੌਣ ਸੁੱਜੀ ਪਈ ਹੈ ਇਹਦੀ ਦੋਨੇ ਪਾਸਿਓਂ ਵਿਚਾਰੀ ਦੀ। ਕੱਲ੍ਹ ਤਾਂ ਮੈਂ ਹੁਣ ਤੱਕ ਤਾਂ ਮੇਰੇ ਕੋਲ ਜਮਾਂ ਨਹੀਂ ਆਉਂਦੀ ਸੀਗੀ, ਹੁਣ ਤਾਂ ਮੇਰੇ ਹੱਥ ਪਤਾ ਨਹੀਂ ਕਿਵੇਂ ਧਰਾ ਲਿਆ ਮੇਰਾ ਇਹਦਾ। ਨਹੀਂ ਚਾਰ ਦੋ ਦਿਨ ਹੋ ਗਏ ਮੇਰੇ ਤੇ ਬਹੁਤ ਖਿਜੀ ਹੋਈ ਸੀ, ਮੈਨੂੰ ਦੇਖ ਕੇ ਫਕਾਰੀ ਮਾਰਨ ਲੱਗ ਜਾਂਦੀ ਸੀਗੀ ਪਹਿਲਾਂ, ਜਦ ਕਿ ਇਹ ਮੇਥੋਂ ਇੱਕ ਮਿੰਟ ਵੀ ਨਹੀਂ ਪਰਾਂ ਹੁੰਦੀ ਸੀ ਜਿਵੇਂ ਇੱਧਰ ਆਉਂਦਾ ਸੀ। ਹੁਣ ਤਾਂ ਪਤਾ ਨਹੀਂ ਕਿਵੇਂ ਹੱਥ ਧਰਾਈ ਜਾਂਦੀ ਹੈਗੀ, ਕਿਉਂਕਿ ਹੁਣ ਮੈਂ ਨਵਾਈ ਆ ਵਧੀਆ ਸਮ ਮਸਲ ਕੇ, ਇਹ ਪਾਣੀ ਇਹਦੇ ਸਿਰ 'ਚ ਮੈਂ ਵਧੀਆ ਪਾਈ ਆ, ਉਦੋਂ ਫੇਰ ਦੁਬਾਰੇ ਭਿੱਜ ਗਈ। ਵਿਚਾਰਾ ਪਸ਼ੂ ਤਾਂ ਤੁਹਾਨੂੰ ਪਤਾ ਹੀ ਆ ਤੇ ਕਰਦੀ ਆ ਹਜੇ ਵੀ। ਪਸ਼ੂ ਤਾਂ ਤੁਹਾਨੂੰ ਪਤਾ ਹੀ ਆ, ਮਾੜੇ ਜਿਹੇ ਪਿਆਰ ਦਾ ਭੁੱਖਾ ਹੁੰਦਾ ਵਿਚਾਰਾ, ਉਹਦੀ ਭਿੱਜ ਜਾਂਦਾ ਹੈਗਾ। ਅਤੇ ਬਾਕੀ ਟੂਰ 'ਤੇ ਜ਼ਰੂਰ ਨਿਕਲਾਂਗੇ ਬਾਈ, ਟੂਰ 'ਤੇ ਬਹੁਤ ਸੋਹਣੇ ਸੋਹਣੇ ਬਲੌਗ ਸੋਚ ਰੱਖੇ ਨੇ ਮੈਂ, ਉਹ ਬਣਾਵਾਂਗੇ ਤੁਹਾਡੇ ਵਾਸਤੇ। ਅਤੇ ਤੁਸੀਂ ਵੀ ਜ਼ਰੂਰ ਸਪੋਰਟ ਕਰਿਆ ਕਰੋ subscribe ਕਰਕੇ, ਲਾਈਕ ਕਰਕੇ ਅਤੇ ਕਮੈਂਟ ਕਰਕੇ। ਧੰਨਵਾਦ ਬਾਈ।